ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ Jagjeet Singh, ਤੁਹਾਡਾ ਮੇਰੇ YouTube channel ਤੇ ਸਵਾਗਤ ਹੈ। ਇਸ ਵੀਡੀਓ ਦੇ ਵਿੱਚ ਮੈਂ ਗੱਲ ਕਰਨ ਲੱਗਾ, ਮੈਨੂੰ Instagram ਤੇ ਕਾਫੀ ਭੈਣਾਂ ਦੇ ਮੈਸੇਜ ਆਏ ਸੀ ਕਿ ਸਾਨੂੰ ਜਦੋਂ ਮਾਹਮਾਰੀ ਹਰ ਮਹੀਨੇ ਆਉਂਦੀ ਹੈ ਤਾਂ ਉਹਨਾਂ ਦਿਨਾਂ ਦੇ ਵਿੱਚ ਪਾਠ ਕਰਨ ਬਾਰੇ ਕਈ ਵਾਰ ਰੋਕਿਆ ਜਾਂਦਾ ਹੈ, ਗੁਰਦੁਆਰੇ ਜਾਣ ਤੋਂ ਵੀ ਕਿਹਾ ਜਾਂਦਾ ਹੈ, ਤਾਂ ਇਹਦੇ ਬਾਰੇ ਸਾਨੂੰ ਸਮਝਾਉਣਾ ਕਰੋ। ਤਾਂ ਇਸ ਵੀਡੀਓ ਦੇ ਵਿੱਚ ਆਪਾਂ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਇਹ ਮਾਹਮਾਰੀ ਦੇ ਬਾਬਤ ਇਹ ਵਹਿਮ ਭਰਮ ਕਿੱਥੋਂ ਸ਼ੁਰੂ ਹੋਏ, ਕਿਹਨੇ ਸ਼ੁਰੂ ਕੀਤੇ, ਤਾਂ ਇਹਦਾ ਸਿੱਖੀ ਦੇ ਵਿੱਚ ਕੀ ਰੋਲ ਹੈ। ਤਾਂ ਜੀ ਇਸ ਵੀਡੀਓ ਨੂੰ ਆਪਾਂ ਸ਼ੁਰੂ ਕਰਦੇ ਹਾਂ। ਹੁਣ ਮਾਹਮਾਰੀ ਹੈ ਜਿਹੜੀ, ਪਹਿਲਾਂ ਤੇ ਮੈਂ ਇਸ ਗੱਲ ਤੋਂ ਸ਼ੁਰੂ ਕਰਾਂ, ਇਹ ਇੱਕ ਕੁਦਰਤੀ ਪ੍ਰਕਿਰਿਆ ਹੈ ਜਿਹੜੀ ਕਿ ਪ੍ਰਮਾਤਮਾ ਨੇ ਔਰਤ ਦੇ ਹਿੱਸੇ ਦੇ ਵਿੱਚ ਲਿਆਂਦੀ ਹੈ, ਜਿਸ ਨੂੰ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਗੁਰਬਾਣੀ ਅੰਦਰ ਇਹ ਬਿਆਨ ਕੀਤਾ ਹੈ, ਸੋ ਕਿਉ ਮੰਦਾ ਆਖੀਐ ਜਿਤ ਜੰਮਹਿ ਰਾਜਾਨ, ਕਿ ਉਸ ਔਰਤ ਨੂੰ ਕਿਉਂ ਮਾੜਾ ਆਖਣਾ, ਕਿਉਂ ਮੰਦਾ ਆਖਣਾ, ਜਿਸ ਔਰਤ ਦੇ ਕਰਕੇ ਹੀ ਸੰਸਾਰ ਦੇ ਅੰਦਰ ਰਾਜੇ ਮਹਾਰਾਜੇ, ਪੀਰ ਪੈਗੰਬਰ, ਗੁਰੂ ਆਦਿਕ ਯੋਧੇ ਪੈਦਾ ਹੁੰਦੇ ਨੇ। ਹੁਣ ਗੁਰਬਾਣੀ ਦੇ ਅਨੁਸਾਰ ਇਸ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰੀਏ ਕਿ ਜਿਹੜੀ ਇਹ ਮਾਹਮਾਰੀ ਆਉਣਾ, ਇਹ ਔਰਤ ਦੇ ਹਿੱਸੇ ਦੇ ਵਿੱਚ ਹੈ, ਕਿਉਂਕਿ ਉਹ ਹੀ ਉਤਪਤੀ ਦਾ ਸਾਧਨ ਹੈ, ਉਸ ਦੇ ਦੁਆਰਾ ਹੀ ਅੱਗੇ ਜਗਤ ਚੱਲਦਾ ਹੈ, ਜਗਤ ਬਣਦਾ ਹੈ। ਹੁਣ ਇਸ ਨੂੰ ਮਾੜਾ ਕਿਸ ਨੇ ਬਿਆਨ ਕੀਤਾ? ਪੁਜਾਰੀ ਵਰਗ ਹੈ ਜਿਹੜਾ ਕਿ ਮੈਂ ਥੋੜ੍ਹੀ ਜਿਹੀ ਗੱਲ ਕਰਾਂ, ਉਸਨੇ ਤੇ ਇਹ ਵੀ ਪ੍ਰਥਾ ਲਾਗੂ ਕੀਤੀ ਹੋਈ ਸੀ ਕਿ ਜਦੋਂ ਕਿਸੇ ਔਰਤ ਦਾ ਪਤੀ ਮਰ ਜਾਂਦਾ ਹੈ ਤਾਂ ਉਹਨੂੰ ਜਲਦੀ ਨੂੰ ਚਿਖਾ ਦੇ ਵਿੱਚ ਸਾੜ ਦਿੱਤਾ ਜਾਂਦਾ ਸੀ, ਜਿਸ ਨੂੰ ਸਤੀ ਪ੍ਰਥਾ ਕਹਿੰਦੇ ਨੇ। ਤਾਂ ਉਸ ਹੀ ਪੁਜਾਰੀ ਵਰਗ ਨੇ ਇਹ ਪ੍ਰਥਾ ਵੀ ਲਾਗੂ ਕੀਤੀ ਸੀ ਕਿ ਜਦੋਂ ਕੋਈ ਔਰਤ ਨੂੰ ਮਾਹਮਾਰੀ ਆਉਂਦੀ ਹੈ, ਕਿਸੇ ਲੜਕੀ ਨੂੰ ਜਦੋਂ 15-16 ਸਾਲਾਂ ਦੀ ਹੁੰਦੀ ਹੈ ਤਾਂ ਮਾਹਮਾਰੀ ਆਉਂਦੀ ਹੈ, ਇਹਨੂੰ ਪੀਰੀਅਡਸ ਕਹਿੰਦੇ ਨੇ, ਇਹ ਆਉਂਦੇ ਨੇ, ਤਾਂ ਉਹ ਘਰ ਦਾ ਚੁੱਲ੍ਹਾ ਜਿਹੜਾ ਕਿਚਨ ਦਾ ਕੰਮ ਨਹੀਂ ਕਰ ਸਕਦੀ, ਕੋਈ ਖਾਣਾ ਨਹੀਂ ਬਣਾ ਸਕਦੀ, ਕੋਈ ਵੀ ਘਰ ਦੇ ਜਿਹੜੇ ਰਸੋਈ ਦੇ ਕੰਮ ਨੇ ਉਹਨਾਂ ਤੋਂ ਉਹਨੂੰ ਬਾਹਰ ਰੱਖਿਆ ਜਾਂਦਾ ਸੀ ਤੇ ਉਹ ਧਾਰਮਿਕ ਸਥਾਨਾਂ ਤੇ ਨਹੀਂ ਜਾ ਸਕਦੀ, ਕੋਈ ਧਾਰਮਿਕ ਰਸਮ ਨਹੀਂ ਨਿਭਾ ਸਕਦੀ, ਕਿਉਂਕਿ ਉਹ ਅਪਵਿੱਤਰ ਹੋ ਚੁੱਕੀ ਹੈ। ਹੁਣ ਜੇ ਇਹਨੂੰ ਅਪਵਿੱਤਰਤਾ ਦੇ ਨਾਲ ਜੋੜ ਕੇ ਵੇਖਿਆ ਜਾਵੇ ਤਾਂ ਇਸ ਦਾ ਅਰਥ ਸਿੱਧਾ ਇਹ ਬਣਦਾ ਹੈ ਕਿ ਫਿਰ ਅਸੀਂ ਸਾਰੇ ਹੀ ਮਨੁੱਖ ਜਿੰਨੇ ਇਸ ਦੁਨੀਆ ਦੇ ਵਿੱਚ ਪੈਦਾ ਹੋ ਰਹੇ ਨੇ, ਉਹ ਅਪਵਿੱਤਰ ਹੀ ਪੈਦਾ ਹੋਏ ਨੇ। ਤਾਂ ਇਸ ਨੂੰ ਇਸ ਤਰ੍ਹਾਂ ਨਹੀਂ ਵੇਖਿਆ ਜਾ ਸਕਦਾ। ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਗੁਰਬਾਣੀ ਦੇ ਅੰਦਰ ਇਹ ਅਸੀਂ ਸ਼ਬਦ ਪੜ੍ਹਦੇ ਹਾਂ, ਜਿਉ ਜੋਰੂ ਸਿਰ ਨਾਵਣੀ ਆਵੈ ਵਾਰੋ ਵਾਰ, ਜੂਠੈ ਜੂਠਾ ਮੁਖ ਵਸੈ ਨਿਤ ਨਿਤ ਹੋਏ ਖੁਆਰ। ਕਿ ਜਿਵੇਂ ਹਰ ਮਹੀਨੇ ਇੱਕ ਔਰਤ ਨੂੰ ਮਾਹਮਾਰੀ ਆਉਂਦੀ ਹੈ, ਇਹ ਕੁਦਰਤੀ ਪ੍ਰਕਿਰਿਆ ਹੈ ਜਿਹੜੀ ਆਉਣੀ ਹੈ। ਜੇ ਔਰਤ ਨੂੰ ਮਾਹਮਾਰੀ ਨਾ ਆਵੇ ਤਾਂ ਉਹ ਕਦੇ ਵੀ ਬੱਚੇ ਨੂੰ ਜਨਮ ਨਹੀਂ ਦੇ ਸਕਦੀ, ਕਦੇ ਵੀ ਮਾਂ ਨਹੀਂ ਬਣ ਸਕਦੀ। ਇਹ ਇੱਕ ਐਜੂਕੇਸ਼ਨ ਦਾ ਪੱਖ ਵੀ ਹੈ ਜਿਹੜੀ ਭਾਰਤ ਦੇ ਵਿੱਚ ਸੈਕਸ ਐਜੂਕੇਸ਼ਨ ਜਾਂ ਕਹਿ ਲਈਏ ਕਿ ਫਿਜ਼ੀਕਲ ਜਿਹੜੀਆਂ ਐਜੂਕੇਸ਼ਨਸ ਹੁੰਦੀਆਂ ਨੇ, ਉਹ ਨਹੀਂ ਦਿੱਤੀਆਂ ਜਾਂਦੀਆਂ। ਸਾਡੇ ਮਾਤਾ ਪਿਤਾ ਵੀ, ਸਾਡਾ ਆਲਾ ਦੁਆਲਾ ਵੀ ਇਸ ਵਿਸ਼ੇ ਤੇ ਗੱਲ ਕਰੀ ਜਾਵੇ ਤਾਂ ਉਹ ਇਸ ਗੱਲ ਨੂੰ ਬੜਾ ਘਿਨਾਉਣਾ ਮੰਨਦੇ ਨੇ, ਭੈੜਾ ਮੰਨਦੇ ਨੇ ਕਿ ਇਹ ਕਿਸ ਵਿਸ਼ੇ ਤੇ ਗੱਲ ਕਰ ਰਹੇ ਹਾਂ। ਉਹ ਦੂਜੇ ਪਾਸੇ ਜੇ ਫੋਰਨਰ ਕੰਟਰੀਆਂ ਦੇ ਵਿੱਚ ਵੇਖਿਆ ਜਾਵੇ, ਬਾਹਰਲੀਆਂ ਕੰਟਰੀਆਂ ਦੇ ਵਿੱਚ ਇਹਨਾਂ ਵਿਸ਼ਿਆਂ ਦੇ ਪ੍ਰਤੀ ਬੱਚਿਆਂ ਨੂੰ ਓਪਨਲੀ ਸਮਝਾਇਆ ਜਾਂਦਾ ਹੈ, ਓਪਨਲੀ ਦੱਸਿਆ ਜਾਂਦਾ ਹੈ ਤੇ ਉਹ ਆਪਣੀ ਟੇਕ ਕੇਅਰ ਵੀ ਕਰਦੇ ਨੇ। ਹੁਣ ਕੁੜੀਆਂ ਨੂੰ ਜਾਂ ਮੁੰਡਿਆਂ ਨੂੰ, ਜਦੋਂ ਮੁੰਡਿਆਂ ਵਿੱਚ ਵੀ ਇੱਕ ਜੀਨਸ ਪੈਦਾ ਹੋਣੇ ਸ਼ੁਰੂ ਹੋ ਜਾਂਦੇ ਨੇ, ਉਸ ਤਰ੍ਹਾਂ ਦੇ ਸਪਰਮ ਪੈਦਾ ਹੋਣੇ ਸ਼ੁਰੂ ਹੋ ਜਾਂਦੇ ਨੇ, ਉਹਨਾਂ ਦੇ ਹਾਰਮੋਨਸ ਚੇਂਜ ਹੋਣੇ ਸ਼ੁਰੂ ਹੋ ਜਾਂਦੇ ਨੇ, ਤਾਂ ਉਹਨਾਂ ਦੀਆਂ ਵੀ ਬਾਡੀ ਦੀਆਂ ਹਰਕਤਾਂ ਚੇਂਜ ਹੋ ਜਾਂਦੀਆਂ ਨੇ। ਪਰ ਇਹਨਾਂ ਗੱਲਾਂ ਪ੍ਰਤੀ ਨਾ ਤੇ ਮਾਤਾ ਪਿਤਾ ਖੁੱਲ੍ਹ ਕੇ ਗੱਲ ਕਰਦੇ ਨੇ, ਨਾ ਮਾਂ ਤਾਂ ਖੁੱਲ੍ਹ ਕੇ ਗੱਲ ਕਰ ਨਹੀਂ ਪਾਉਂਦੀ। ਹੁਣ ਫਿਰ ਲੜਕੇ ਲੜਕੀਆਂ ਆਪਣੇ ਦੋਸਤਾਂ ਮਿੱਤਰਾਂ ਤੋਂ ਪੁੱਛਦੇ ਨੇ, ਬਾਹਰੋਂ ਜਾਣਕਾਰੀ ਇਕੱਠੀ ਕਰਦੇ ਨੇ, ਫਿਰ ਜਿਸ ਤਰ੍ਹਾਂ ਦੀ ਨੌਲੇਜ ਉਹਨਾਂ ਨੂੰ ਮਿਲਦੀ ਹੈ ਉਸ ਤਰ੍ਹਾਂ ਦੇ ਢੰਗ ਤਰੀਕੇ ਉਹ ਅਪਣਾ ਲੈਂਦੇ ਨੇ। ਪਰ ਇਹ ਗਵਰਨਮੈਂਟ ਨੂੰ ਚਾਹੀਦਾ ਹੈ ਕਿ ਪ੍ਰੋਪਰ ਗਾਈਡੈਂਸ ਇਸ ਵੀ ਟੌਪਿਕ ਤੇ ਪੂਰੇ ਯੂਥ ਨੂੰ ਦੇਣੀ ਚਾਹੀਦੀ ਹੈ ਤਾਂ ਕਿ ਉਹ ਕਿਸੇ ਵੀ ਗਲਤ ਤਰੀਕੇ ਦੇ ਨਾਲ ਬਾਹਰੀ ਚੀਜ਼ਾਂ ਵੱਲ ਨਾ ਫਸਣ। ਤੇ ਜੇ ਆਪਨੇ ਵੇਖਿਆ ਹੋਵੇ ਤਾਂ ਪਿੱਛੇ ਜਿਹੇ ਕੁਝ ਫਿਲਮਾਂ ਵੀ ਇਹਦੇ ਤੇ ਬਣੀਆਂ ਸਨ ਜਿਹੜੀਆਂ ਔਰਤ ਦੇ ਲਈ ਸਹਾਇਕ ਹੋ ਸਕਦੀਆਂ ਨੇ, ਪੇਡ ਜਿਵੇਂ ਕੁਝ ਇਸ ਤਰ੍ਹਾਂ ਦੀਆਂ, ਉਹ ਜਿਹੜੀਆਂ ਔਰਤਾਂ ਦੇ ਲਈ ਕੁਝ ਸਮਾਨ ਹੁੰਦਾ ਹੈ ਜਿਹੜਾ ਉਹਨਾਂ ਦੇ ਬਾਡੀ ਲਈ ਜ਼ਰੂਰੀ ਹੁੰਦਾ ਹੈ। ਤਾਂ ਮੈਂ ਗੱਲ ਕਰਾਂ ਕਿ ਇਹ ਮਾਹਮਾਰੀ ਨੂੰ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਕਹਿੰਦੇ ਹਰ ਮਹੀਨੇ ਆਉਣੀ ਜ਼ਰੂਰੀ ਹੈ ਤੇ ਉਹਦੇ ਨਾਲ ਹੀ ਉਹ ਮਾਂ ਬਣ ਸਕਦੀ ਹੈ। ਤੇ ਉਹ ਮਨੁੱਖ ਝੂਠੇ ਨੇ ਅਸਲ ਦੇ ਵਿੱਚ ਜਿਨ੍ਹਾਂ ਦੇ ਮਨ ਦੇ ਵਿੱਚ ਝੂਠ ਹੈ। ਇਹ ਪੁਜਾਰੀ ਵਰਗ ਨੇ ਸ਼ੁਰੂ ਕੀਤਾ ਸੀ, ਇਹਦਾ ਸਿੱਖੀ ਦੇ ਨਾਲ ਕੋਈ ਵੀ ਸੰਬੰਧ ਨਹੀਂ ਹੈ। ਔਰਤ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਵੀ ਪੜ੍ਹ ਸਕਦੀ ਹੈ, ਉਹ ਗੁਰਦੁਆਰੇ ਵੀ ਜਾ ਸਕਦੀ ਹੈ, ਉਹ ਕੀਰਤਨ ਵੀ ਕਰ ਸਕਦੀ ਹੈ, ਉਹ ਕਥਾ ਵੀ ਕਰ ਸਕਦੀ ਹੈ। ਹਾਂ, ਦਰਬਾਰ ਸਾਹਿਬ ਅੱਜ ਤੱਕ ਵੀ ਔਰਤਾਂ ਕੀਰਤਨ ਨਹੀਂ ਕਰਦੀਆਂ। ਇਹਦੇ ਪਿੱਛੇ ਵੀ ਉਹਨਾਂ ਨੇ ਕੋਈ ਲੌਜਿਕ ਰੱਖਿਆ ਹੈ ਜਾਂ ਉਹੀ ਪੁਜਾਰੀ ਵਰਗ ਵਾਲੀ ਉੱਥੇ ਇਹ ਪਰਿਭਾਸ਼ਾ ਚੱਲ ਰਹੀ ਹੈ, ਪਤਾ ਨਹੀਂ ਇਹ ਕਿਸ ਗੱਲ ਨੂੰ ਲੈ ਕਰਕੇ ਉੱਥੇ ਔਰਤਾਂ ਦਾ ਕੀਰਤਨ ਕਰਨਾ ਅਜੇ ਵੀ ਲਾਗੂ ਨਹੀਂ ਹੈ। ਪਰ ਇਹ ਨਹੀਂ ਹੋਣਾ ਚਾਹੀਦਾ, ਕਰ ਸਕਦੀਆਂ ਨੇ ਔਰਤਾਂ, ਕਿਉਂਕਿ ਸਿੱਖੀ ਦੇ ਵਿੱਚ ਮਰਦ ਔਰਤ ਦਾ ਕੋਈ ਵੀ ਰੌਲਾ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਨਹੀਂ ਰੱਖਿਆ ਹੈ। ਹੁਣ ਨਾਲ ਹੀ ਇਹਦੇ ਗੱਲ ਇਹ ਵੀ ਸਮਝਣੀ ਬੜੀ ਜ਼ਰੂਰੀ ਹੈ ਕਿ ਇਸ ਵਿਸ਼ੇ ਨੂੰ, ਇਸ ਟੌਪਿਕ ਨੂੰ ਇੱਦਾਂ ਭੱਦੀ ਨਜ਼ਰ ਦੇ ਨਾਲ ਕਿਉਂ ਵੇਖਿਆ ਗਿਆ ਅੱਜ ਤੱਕ? ਕਿਉਂਕਿ ਇਸ ਦੇਸ਼ ਦੇ ਵਿੱਚ, ਭਾਰਤ ਦੇ ਵਿੱਚ ਇੱਕ ਤੇ ਲੋਕਾਂ ਦਾ ਐਜੂਕੇਸ਼ਨ ਪੱਖ ਹੈ ਜਿਹੜਾ ਉਹ ਬੜਾ ਕਮਜ਼ੋਰ ਹੈ। ਇੱਕ ਲੋਕਾਂ ਨੂੰ ਆਮ ਤੌਰ ਤੇ ਇਸ ਵਿਸ਼ੇ ਦੇ ਪ੍ਰਤੀ ਬੜਾ ਘਿਨਾਉਣੀ ਅੱਖਾਂ ਦੇ ਨਾਲ ਪੇਸ਼ ਕੀਤਾ ਗਿਆ ਕਿ ਇਹ ਤੇ ਲੁੱਚੀਆਂ ਜਿਹੀਆਂ ਗੱਲਾਂ ਕਰ ਰਹੇ ਹਾਂ, ਕੋਈ ਅਸੀਂ ਮਾੜੀਆਂ ਗੱਲਾਂ ਕਰ ਰਹੇ ਹਾਂ। ਤੇ ਫਿਰ ਲੜਕੇ ਲੜਕੀਆਂ ਨੂੰ ਇਹਦੇ ਵਿੱਚ ਬਹੁਤ ਪ੍ਰੋਬਲਮ ਆਉਂਦੀ ਹੈ, ਕਿਉਂਕਿ ਨਾ ਤੇ ਉਹਨਾਂ ਨੂੰ ਆਪਣੇ ਘਰੋਂ, ਨਾ ਸਕੂਲ, ਨਾ ਕਿਸੇ ਹੋਰ ਥਾਂ ਤੋਂ ਕੋਈ ਵੀ ਇਹਦੀ ਪ੍ਰੋਪਰ ਗਾਈਡੈਂਸ, ਪ੍ਰੋਪਰ ਸਿੱਖਿਆ ਨਹੀਂ ਮਿਲਦੀ ਹੈ। ਤਾਂ ਜੀ ਮੈਂ ਇਸ ਗੱਲ ਨੂੰ ਸਮਾਪਤ ਕਰਾਂ। ਗੁਰਬਾਣੀ ਦੇ ਅਨੁਸਾਰ ਇਹ ਹਰ ਮਹੀਨੇ ਆਉਣੀ ਚੰਗੀ ਹੈ। ਇਹਦੇ ਪ੍ਰਤੀ ਔਰਤਾਂ ਨੂੰ ਆਪਣੀ ਸੰਭਾਲ ਕਰਨੀ ਚਾਹੀਦੀ ਹੈ। ਗੁਰਬਾਣੀ ਨੂੰ ਪੜ੍ਹਨ ਦੇ ਪ੍ਰਤੀ ਇਹਦੇ ਵਿੱਚ ਕੋਈ ਵੀ ਰੋਕ ਟੋਕ ਨਹੀਂ ਹੈ। ਹਾਂ, ਆਪਣੀ ਸੰਭਾਲ ਕਰੋ, ਉਹ ਬਾਡੀ ਦੀ ਇੱਕ ਪ੍ਰਕਿਰਿਆ ਹੈ ਜਿਹੜਾ ਸਦਾ ਹੀ ਹੁੰਦਾ ਰਹਿਣਾ ਹੈ। ਤੇ ਇਹੀ ਔਰਤ ਬਹੁਤ ਮਹਾਨ ਹੈ, ਕਿਉਂਕਿ ਇੰਨੇ ਦਰਦ ਸਹਿ ਕੇ ਵੀ, ਇਹ ਮੈਂ ਇਹਨੂੰ ਇਸ ਤਰ੍ਹਾਂ ਕਹਾਂ ਕਿ ਜਿਵੇਂ ਸਰੀਰ ਦੀ ਕੋਈ ਹੱਡੀ ਟੁੱਟਦੀ ਹੈ ਤਾਂ ਔਰਤ ਜਦੋਂ ਕਿਸੇ ਬੱਚੇ ਨੂੰ ਜਨਮ ਦਿੰਦੀ ਹੈ, ਓਨਾ ਦਰਦ ਉਹ ਉਸ ਸਮੇਂ ਦੇ ਵਿੱਚ ਸਹਾਰਦੀ ਹੈ। ਇਹ ਛੋਟੀ ਗੱਲ ਨਹੀਂ ਹੈ, ਬਹੁਤ ਵੱਡੀ ਗੱਲ ਹੈ। ਤਾਂ ਹੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਔਰਤ ਨੂੰ ਮਹਾਨ ਕਿਹਾ, ਉਹਨੂੰ ਮਹਾਨਤਾ ਦਾ ਦਰਜਾ ਦਿੱਤਾ, ਬਰਾਬਰਤਾ ਦਾ ਹੱਕ ਦਿੱਤਾ। ਪਰ ਅੱਜ ਦੇ ਸਮਾਜ ਦੇ ਅੰਦਰ ਕਈ ਵਾਰ ਔਰਤਾਂ ਦਾ, ਬੱਚੇ ਬੱਚੀਆਂ ਦਾ ਇਸ ਗੱਲ ਤੇ ਮਜ਼ਾਕ ਵੀ ਉਡਾਇਆ ਜਾਂਦਾ ਹੈ ਕਿ ਉਹਨਾਂ ਨੂੰ ਇੱਦਾਂ ਮਾਹਮਾਰੀ ਆ ਗਈ ਹੈ, ਪੀਰੀਅਡਸ ਆ ਗਏ ਨੇ। ਇਸ ਨੂੰ ਇੱਕ ਹੋਰ ਨਜ਼ਰ ਦੇ ਨਾਲ ਵੇਖਿਆ ਜਾਂਦਾ ਹੈ, ਪਰ ਇਹ ਇੱਕ ਸਰੀਰ ਦਾ, ਇੱਕ ਸਾਡੇ ਮਨੁੱਖੀ ਜੀਵਨ ਦਾ ਇੱਕ ਗਹਿਰਾ ਅੰਗ ਹੈ, ਜਿੱਥੋਂ ਅਸੀਂ ਪੈਦਾ ਹੋਏ ਹਾਂ, ਸਾਡਾ ਜਨਮ ਹੋਇਆ ਹੈ। ਗਾਹਾਂ ਸਾਡੇ ਵੀ ਪਤਨੀਆਂ, ਭੈਣਾਂ, ਮਾਵਾਂ, ਭੈਣਾਂ ਨੇ, ਉਹਨਾਂ ਨੇ ਵੀ ਗਾਹਾਂ ਇਹ ਸਾਰੀਆਂ ਚੀਜ਼ਾਂ ਦਾ ਸਾਹਮਣਾ ਕਰਨਾ ਹੈ, ਵੇਖਣਾ ਹੈ। ਤਾਂ ਇਹਨੂੰ ਅਸੀਂ ਕਿਸੇ ਵੀ ਅਪਵਿੱਤਰਤਾ ਦੇ ਨਾਲ ਨਾ ਜੋੜ ਕੇ ਵੇਖੀਏ, ਧਾਰਮਿਕ ਗੱਲਾਂ ਦੇ ਨਾਲ ਨਾ ਜੋੜ ਕੇ ਵੇਖੀਏ। ਇਹ ਸਾਡੀ ਗਲਤ ਗਲਤ ਸਿੱਖਿਆ ਹੈ ਕਿ ਸਾਡੇ ਪੁਜਾਰੀ ਵਰਗ ਨੇ ਜਾਂ ਲੋਕਾਂ ਨੇ ਇਸ ਨੂੰ ਧਾਰਮਿਕ ਗੱਲ ਦੇ ਨਾਲ ਜੋੜ ਕੇ ਵੇਖਿਆ। ਇਹ ਸਰੀਰਕ ਪ੍ਰਕਿਰਿਆ ਹੈ, ਨਾ ਕਿ ਕੋਈ ਧਾਰਮਿਕ ਗੱਲ ਹੈ। ਸੋ ਤਾਂ ਕਰਕੇ ਜੀ ਉਹੀ ਮਨੁੱਖ ਸੁੱਚੇ ਨੇ। ਗੁਰਬਾਣੀ ਦੇ ਅੰਦਰ ਅਸੀਂ ਪੰਕਤੀ ਪੜ੍ਹਦੇ ਹਾਂ, "ਸੂਚੇ ਇਹ ਨਾ ਆਖੀਅਨ ਬਹਿੰਜ ਪਿੰਡਾ ਧੋਏ, ਸੂਚੇ ਸੇਈ ਨਾਨਕਾ ਜਿਨ ਮਨ ਵਸਿਆ ਸੋਏ।" ਗੁਰੂ ਨਾਨਕ ਸਾਹਿਬ ਪਾਤਸ਼ਾਹ ਕਹਿੰਦੇ, ਸੁੱਚੇ ਉਹ ਨਹੀਂ ਜਿਹੜੇ ਪਿੰਡਾ ਧੋਂਦੇ ਨੇ, ਫਿਰ ਸੁੱਚੇ ਤੇ ਉਹ ਨੇ ਜਿਹੜੇ ਮਨ ਕਰਕੇ ਸੱਚੇ ਨੇ, ਜਿਨ੍ਹਾਂ ਦੇ ਮਨ ਦੇ ਅੰਦਰ ਸੱਚਾਈ ਹੈ। ਸੋ ਅਖੀਰ ਤੇ ਮੈਂ ਇਹੀ ਕਹਿਣਾ ਚਾਹੂੰਗਾ ਮੇਰੀਆਂ ਭੈਣਾਂ ਨੂੰ, ਮੇਰੀਆਂ ਮਾਵਾਂ ਭੈਣਾਂ ਨੂੰ, ਜਿਹੜੀਆਂ ਵੀ ਵੀਡੀਓ ਦੇਖ ਰਹੀਆਂ ਨੇ, ਕਿ ਇਸ ਤਰ੍ਹਾਂ ਦਾ ਕੋਈ ਭਰਮ ਨਹੀਂ ਕਰਨਾ ਹੈ, ਕਿਸੇ ਕਰਮਕਾਂਡ ਦੇ ਵਿੱਚ ਨਹੀਂ ਜਾਣਾ ਹੈ। ਇਹ ਕੁਦਰਤ ਵੱਲੋਂ ਬਣਾਈ ਗਈ ਪ੍ਰਕਿਰਿਆ ਹੈ, ਆਉਂਦੀ ਰਹਿਣੀ ਹੈ। ਆਪਣੀ ਕੇਅਰ ਕਰੋ ਅਤੇ ਹੋਰਾਂ ਨੂੰ ਵੀ ਇਹਦੇ ਪ੍ਰਤੀ ਜਾਗਰੂਕ ਕਰੋ ਤਾਂ ਕਿ ਕਿਸੇ ਵੀ ਭੈਣ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਮੁਸ਼ਕਲ ਆਪਣੇ ਜੀਵਨ ਦੇ ਵਿੱਚ ਨਾ ਆਵੇ। ਸੋ ਜੇ ਵੀਡੀਓ ਚੰਗੀ ਲੱਗੀ ਤਾਂ ਜੀ ਲਾਈਕ, ਕਮੈਂਟ, ਸ਼ੇਅਰ ਕਰ ਦਿਓ ਐਂਡ ਸਬਸਕ੍ਰਾਈਬ ਵੀ ਕਰ ਦਿਓ, ਤਾਂ ਹੋਰਨਾਂ ਤੱਕ ਵੀ ਇਹਦਾ ਗਿਆਨ ਪਹੁੰਚਾਇਓ, ਤਾਂ ਕਿ ਸਹੀ ਗਾਈਡੈਂਸ ਹਰ ਕਿਸੇ ਨੂੰ ਗੁਰਬਾਣੀ ਦੀ ਸੇਧ ਦੇ ਦੁਆਰਾ ਮਿਲਦੀ ਰਹੇ। ਸਾਰਿਆਂ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।